ਜੀ ਅੱਜ ਕੀ ਕਰਨਾ ਆਇਓ ਜਿਹੜਾ ਕੀ ਹੋ ਗਿਆ ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਲੁਧਿਆਣੇ ਤੋਂ ਖੜਾ ਆਂ ਆਜ਼ਾਦ ਕੈਂਡੀਡੇਟ ਮੇਰਾ ਚੋਣ ਸੰਸਦ ਗੈਸ ਸਿਲੰਡਰ ਆ ਅੱਜ ਮੈਂ ਸਰਕਾਰਾਂ ਨੂੰ ਤੇ ਲੋਕਾਂ ਨੂੰ ਦਿਖਾਉਣ ਵਾਸਤੇ ਬੁੱਡੇ ਨਾਲੇ ਦੇ ਪਾਣੀ ਨਾਲ ਨਹਾ ਰਿਹਾ ਆਂ ਕਿਉਂਕਿ ਸਾਡੇ ਜਿਹੜਾ ਹੈਗਾ ਵਾ ਲੋ ਜੀ ਸਰਕਾਰ ਰਵਣੀਆਂ ਦੇ ਕੋਟੂ ਬੁੱਢਾ ਨਾਲਾ ਸਾਫ਼ ਕਰਵਾਇਆ ਸੀਗਾ ਤੇ ਉਹਦੇ ਪਾਣੀ ਚ ਅਸੀਂ ਨਹਾਉਣ ਲੱਗੇ ਪਾਣੀ ਦੇਖੋ ਕਿੱਦਾਂ ਕਿੱਦਾਂ ਦਾ ਅਸਲ ਵਿੱਚ ਆ ਕੈਨਸਰ ਮਰ ਰਿਆ ਵਾ ਹ ਤੇ ਸਾਡੇ ਲੋਕ ਮਰ ਰਹੇ ਆ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਇਹਨਾਂ ਨੂੰ ਵੋਟ ਪਾਉਣ ਦੀ ਲੋੜ ਨਹੀਂ ਆ ਸਾਡੇ ਜਵਾਕ ਕੈਨਸਰ ਨਾਲ ਮਰ ਰਹੇ ਆ ਪ੍ਰਾਈਵੇਟ ਹਸਪਤਾਲ ਭਰੇ ਪਏ ਆ ਬੱਸ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਾਂ ਆਪ ਇਹਨਾਂ ਕੱਢਣ ਦੂਜੀ ਲੋੜੀ ਬਣਾ ਦੂਜੀ ਲੋੜੀ ਇਕ ਕਰ ਨੇ ਆ ਦੇਖੋ ਜੀ ਮੈਂ ਸਿਆਸਤੀ ਦਾ ਦਰੂਸ ਕੱਢ ਰਿਹਾ ਵਾਂ ਬੁੱਢਾ ਨਾਲ ਆ ਦੇਖੋ ਪਾਣੀ ਕਿੰਨਾ ਗੰਦਾ ਵਾ ਆ ਦੇਖੋ ਆ ਐਮਪੀ ਦੀ ਚੋਲ ਲਾੜਿਆ ਮੈਂ ਮੈਂ ਬੁੱਢਾ ਨਾਲ ਸਾਥ ਕੋਲੋਂ ਵਾਸਤੇ ਬਠੇਰਾ ਕੁਛ ਕੀਤਾ ਸਰਕਾਰੋਂ ਇੱਥੇ ਸੰਗ ਕਰਕੇ ਗਿਆ ਬੀਜ ਦਫਤਰ ਅਸਲ ਵਿੱਚ ਬੁੱਢੇ ਨਾਲਾ ਸਾਫ਼ ਕਰਵਾਤਾ ਗੰਦੇ ਪਾਣੀ ਨਾਲ ਧਾਰ ਰਹੇ ਹੋ ਕੀ ਕਰਨਾ ਸਭ ਤੋਂ ਪਹਿਲਾਂ ਜੀ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਬੁੱਢਾ ਨਾਲਾ ਸਾਫ਼ ਕਰਾਉਣ ਦੇ ਵਾਸਤੇ ਮੈਂ 10 ਸਾਲ ਮੈਂ ਬੜਾ ਸਟ੍ਰਗਲ ਕਰ ਰਿਹਾ ਤੁਹਾਨੂੰ ਲੋਕਾਂ ਨੂੰ ਪਤਾ ਹੀ ਆ ਕਦੇ ਮੈਂ ਰੰਗ ਕਰ ਰਿਹਾ ਵਾਂ ਇੱਥੇ ਕਦੇ ਮੈਂ ਮਹੰਤਰ ਨਜਾ ਰਿਹਾ ਵਾਂ ਕਦੇ ਬੁੱਢੇ ਨਾਲ ਤਾਂ ਮੈਂ ਕੇ ਕਰ ਰਿਹਾ ਵਾਂ ਕਦੇ ਮੈਂ ਸਿੰਪਲ ਲੈ ਕੇ ਆ ਰਿਹਾ ਵਾਂ ਪਰ ਬੁੱਢਾ ਨਾਲਾ ਦਿਨ ਦੇ ਦਿਨ ਗੰਦਾ ਹੁੰਦਾ ਜਾਂਦਾ ਵਾ कोरोना ਦੌਰਾਨ ਤਿੰਨ ਦਿਨਾਂ ਦੇ ਵਿੱਚ ਬੁੱਢਾ ਨਾਲਾ ਠੀਕ ਹੋ ਗਿਆ ਸੀਗਾ ਪਰ ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ ਸਾਡੇ ਲੀਡਰਸ ਉੱਤੇ ਪਈ ਨੇ ਰਵਨੀਤ ਬੱਟੂ ਨੇ ਸਾਫ਼ ਕਰਵਾਇਆ ਸੀ ਬੁੱਢਾ ਨਾਲਾ ਵਾਦਾ ਕੀਤਾ ਸੀਗਾ ਚੋਣਾਂ ਵਿੱਚ ਵੀ ਤਿੰਨ ਸਾਲ ਇਹਦੀ ਕਾਂਗਰਸ ਦੀ ਸਰਕਾਰ ਵੀ ਸੀਗੀ ਆ ਦੇਖੋ ਮੈਂ ਦਿਖਾਉਣਾ ਹੈ ਬੁੱਢੇ ਨਾਲਾ ਦਾ ਪਾਣੀ ਇਹ ਸਾਫ਼ ਕਰਵਾਤਾ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਮੈਂ ਤੁਸੀਂ ਵੀ ਨਾਓ ਆ ਦੇਖੋ ਟੀਟੂ ਪਾਣੀ ਨਾ ਰਿਆ ਵਾ ਕਿਉਂਕਿ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਜੂਸ ਖੜਤਾ ਮੈਂ ਆਪਣੇ ਵੀ ਜੂਸ ਖੜਤਾ ਅੱਜ ਮੈਂ ਆਪਣਾ ਜੂਸ ਕੱਢ ਕੇ ਇਹਨਾਂ ਦਾ ਜੂਸ ਕੱਢ ਰਿਹਾ ਵਾਂ ਕਰ ਆਪਣੇ ਆ ਸਾਰੀ ਜਵਾਨੀ ਖਾ ਕੇ ਆ ਕਿਸਾਨੀ ਖਾ ਕੇ ਆ ਨੌਜਵਾਨੀ ਖਾ ਕੇ ਰਾਂ ਮੈਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਨਾ ਚਾਹੁੰਨਾ ਵਾ ਮੈਨੂੰ 13 ਸਾਲ ਹੋ ਗਏ ਤੁਹਾਡੀ ਲੜਾਈ ਲੜਦਿਆਂ ਤੇ ਹੁਣ ਮੇਰਾ ਤੁਜੀ ਸਾਥ ਦਿਓ ਕਿਉਂਕਿ ਅਸੀਂ ਜਿਹੜੇ ਲੋਕ ਹੁੰਨੇ ਆ ਅਸੀਂ ਯਾਨੀ ਜਜ਼ਬਾਤੀ ਹੁੰਨੇ ਆ ਸਾਨੂੰ ਬਦਵਾ ਜੇ ਤੁਸੀਂ ਮੇਰਾ ਸਾਥ ਨਾਲ ਦਿੱਤਾ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਪੁੱਛਣਗੀਆਂ ਕਰਾਂ ਤੁਹਾਨੂੰ ਕਹਿਣਗੀਆਂ ਬੇਕ ਬੰਦਾ 13 ਸਾਲ ਤੋਂ ਤੁਹਾਡੇ ਵਾਸਤੇ ਲੜਦਾ ਸੀ ਤੁਸੀਂ ਉਹਨੂੰ ਵੋਟ ਨਹੀਂ ਪਾ ਸਕਦੇ ਕੀ ਹਾਂ ਉਹ ਹੀ ਸਵਾਲ ਹੈ ਮੇਰਾ ਵੀ ਵੋਟ ਕਿਉਂ ਨਹੀਂ ਪਉਂਦੇ ਤੁਹਾਨੂੰ ਜਦੋਂ ਆਹੀ ਗੱਲ ਬਾਤਾਂ ਜੀ ਜਾਗਣਗੀ ਦੁਨੀਆ ਦੁਨੀਆ ਜਾਗੂਗੀ ਕਿਰਾ ਅੱਜ ਹਸਪਤਲ ਕੈਂਸਰਾਂ ਨਾਲ ਭਰੇ ਪਏ ਆ ਪੰਜਾਬ ਕੇਸਰ ਦੀ ਰਸਤਾ ਨਹੀਂ ਬਣਦਾ ਪਿਆ ਵਾ ਆ ਕੀ ਕਰਦੇ ਪਏ ਆ ਆ ਹਾਕੀ ਖੇលੀ ਜਾਂਦੇ ਆ ਫੁੱਟਬਾਲ ਖੇਡ ਲਈ ਜਾਂਦੇ ਆ ਕਹਿੰਦੇ ਗੋਲ ਗੱਪੇ ਖਾ ਲਈ ਜੀ ਆ ਸਾਡੇ ਮੁੱਦੇ ਨਹੀਂ ਆ ਸਾਡੇ ਮੁੱਦੇ ਆ ਹਾ ਵਾ ਇਹਨਾਂ ਨੂੰ ਮਜਗਾਉਣ ਲਈ ਆਇਆ ਵਾ ਅੱਜ ਲੀਡਰਾਂ ਦੇ ਮੂੰਹ ਤੇ ਚਪੇੜ ਮਾਰਨੀ ਆ ਮੈਂ ਅੱਜ ਅੱਜ ਨਹਾ ਕੇ ਮੈਂ ਲੀਡਰਾਂ ਦੇ ਮੂੰਹ ਤੇ ਚਪੇੜ ਮਾਰੀ ਇਹ ਬੁੱਢੇ ਨਾਲੇ ਦਾ ਪਾਣੀ ਲੈਂਦਾ ਬੁੱਢੇ ਨਾਲੇ ਦਾ ਪਾਣੀ ਲੈ ਕੇ ਆਂਦਾ ਜੀ ਕਹਿੰਦੇ ਜੀ ਸਾਫ਼ ਹੋ ਗਿਆ ਇਹ ਕਾਲਾ ਕੋਰੋਨਾ ਨੇ ਤਿੰਨ ਦਿਨਾਂ ਦੇ ਵਿੱਚ ਸਾਫ਼ ਕਰਤਾ ਸੀਗਾ ਪਰ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਸਿਆਸਤ ਕਰਦੇ ਆ ਸਾਡੇ ਲੀਡਰ ਸਿਆਸਤ ਕਰਦੇ ਆ ਪਰ ਇਹਨੂੰ ਠੀਕ ਨਹੀਂ ਕਰਦੇ ਇਹਨੂੰ ਮਾਝ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ ਆ ਦੇਖੋ ਜੀ ਮੈਂ ਆਪਣਾ ਜੂਸ ਕੱਢ ਗਏ ਇਹਨਾਂ ਲੀਡਰਾਂ ਦਾ ਜੂਸ ਕੱਢ ਰਿਹਾ ਮੈਂ ਇਹਨਾਂ ਦਾ ਆਹ ਤਾਂ ਬਸਲੇਰੀ ਵਾਲਾ ਪਾਣੀ ਪੀਂਦੇ ਆ ਆਹ ਮਹਿੰਗੇ ਮਹਿੰਗੇ ਬੋਤਲਾ ਪੀਂਦੇ ਆ ਪਰ ਸਾਡੇ ਜਵਾਰ ਜਨ ਨੂੰ ਆਹ ਮਾਰ ਰਿਹਾ ਆ ਬੁੱਢੇ ਨਾਲ ਦਾ ਪਾਣੀ ਆ ਜੀ ਸਾਫ਼ ਕਾ ਤਾਂ ਨਹੀਂ ਹੁੰਦਾ ਬੁੱਢੇ ਨਾਲ ਕੀ ਕਰ ਬੁੱਢਾ ਨਾਲ ਆਹੀ ਅਸੀਂ ਮੇਰੇ ਕੋਈ ਹੋਰ ਤਰੀਕਾ ਨਹੀਂ ਬਚਿਆ ਮੈਂ ਸਾਰੇ ਤਰੀਕੇ ਬਣਾ ਲਏ ਤੁਹਾਨੂੰ ਸਾਰਿਆਂ ਨੂੰ ਪਤਾ ਆ ਗਿਆ ਤੁਸੀਂ ਚੈਨਲ ਤੇ ਖਬਰਾਂ ਲਾਉਣੇ ਮੇਰੇ ਕੋਈ ਤਰੀਕਾ ਨਹੀਂ ਬਚਿਆ ਹੁਣ ਮੇਰੇ ਕੋਲ ਆਹੀ ਤਰੀਕਾ ਵਾ ਇਸ ਕਰਕੇ ਮੈਂ ਵੀ ਆਹ ਪ੍ਰੋਟੈਸਟ ਕਰ ਰਿਹਾ ਵਾਂ ਐਮਪਟੀ ਫ ਬੜੀ ਕਠੜੀ ਕੜ ਰਹੀ ਆ ਕਈ ਇਸ ਨੂੰ ਤਮਾਸ਼ਾ ਵੀ ਦੱਸਣਗੇ ਕਹਿੰਦਾ ਕਈ ਇਹਨੂੰ ਕਹਿੰਦੇ ਨੇ ਡਰਾਮਾ ਵੀ ਦੱਸਣਗੇ ਕਹਿੰਦਾ ਆ ਡਰਾਮਾ ਨਹੀਂ ਆ ਆ ਲੋਕਾਂ ਦੇ ਮੁੱਦੇ ਆ ਆ ਲੋਕਾਂ ਦੇ ਮੁੱਦੇ ਆ ਜਿਹੜੇ ਅੱਜ ਲੈ ਕੇ ਆਇਆ ਵਾ ਆ ਲੋਕਾਂ ਦੇ ਮੁੱਦੇ ਆ ਠੀਕ ਹੈ ਜੀ ਗੰਦੇ ਪਾਣੀ ਨਾਲ ਲਾ ਰਹੇ ਹੋ ਕੀ ਕਰਨਾ ਸਭ ਤੋਂ ਪਹਿਲਾਂ ਜੀ ਟੀ 2 ਮੇਰੇ ਵੱਸੇ ਬੜਾ ਔਖਾ ਕੰਮ ਆ ਦੇ ਕੋ ਮੁੱਦੇ ਨਾਲ ਆਪੇ ਇਹਨ ਕੱਢਣ ਦੂਜੇ ਲੋਕੀ ਬਣਾ ਦੂਜੇ ਲੋਕੀ ਕਰਨੇ ਆ ਦੇਖੋ ਜੀ ਮੈਂ ਸਿਆਸਤ ਦੇ ਦਾ ਚੂਸ ਕੱਢ ਰਿਹਾ ਵਾ ਬੁੱਢਾ ਨਾਲ ਆ ਦੇਖੋ ਪਾਣੀ ਕਿੰਨਾ ਗੰਦਾ ਵਾ ਆ ਦੇਖੋ ਆ ਐਮਪੀ ਦੀ ਚੋਣ ਲੜ ਰਿਹਾ ਮੈਂ ਮੈਂ ਬੁੱਢਾ ਨਾਲਾ ਸਾਰਾ ਪ੍ਰੋਬਲਮ ਵਾਸਤੇ ਬਥੇਰਾ ਕੁਝ ਕੀਤਾ ਸਰਕਾਰੋਂ ਇੱਥੇ ਸੰਘ ਕਰਦੇ ਗਿਆ ਨੀਜੀ ਦਫ਼ਤਰ ਅਸਲ ਵਿੱਚ ਡੈਮਾਂ ਦਾ ਪਾਣੀ ਆ ਰਿਹਾ ਵਾ ਜਿਹੜੇ ਡੈਮ ਆ ਉਹਨਾਂ ਕੋਲ ਵੋਟਾਂ ਨੇ ਆ ਲੀਡਰ ਬੋਲਦੇ ਨਹੀਂ ਆ ਆ ਲੀਡਰ ਬੋਲਦੇ ਨਹੀਂ ਆ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਦੇਖੋ ਬੁੱਢਾ ਨਾਲੇ ਦਾ ਪਾਣੀ ਆ ਆ ਅਸੀਂ ਬਾਕੇ ਨਾ ਰਹੇ ਆ ਬੁੱਢੇ ਨਾਲੇ ਦੇ ਪਾਣੀ ਨਾਲ ਅਸੀਂ ਨਾ ਰਹੇ ਆ ਦੇਖੋ ਜੀ ਕਿਉਂਕਿ ਸਾਡੀ ਜੜੀ ਹੈਗੀ ਆ ਜਵਾਨੀ ਵੀ ਇਹਨਾਂ ਨੇ ਖਰਾਬ ਕਰਤੀ ਕਿਸਾਨ ਨੇ ਹਾਂ ਜੀ ਅੱਜ ਕੀ ਕਰਨ ਆਇਓ ਜਨਾਬ ਕੀ ਹੋ ਗਿਆ ਸਭ ਤੋਂ ਪਹਿਲਾਂ ਟੀਟੂ ਵਾਲੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੋਹ ਤੇ ਮੈਂ ਜੀ ਮੈਂ ਲੁਧਿਆਣੇ ਤੋਂ ਖੜਾ ਆਂ ਆਜ਼ਾਦ ਕੈਂਡੀਡੇਟ ਮੇਰਾ ਤੁੰਨ ਸੰ ਗੈਸ ਸਿਲੰਡਰ ਆ ਅੱਜ ਮੈਂ ਸਰਕਾਰਾਂ ਨੂੰ ਤੇ ਲੋਕਾਂ ਨੂੰ ਦਿਖਾਉਣ ਵਾਸਤੇ ਬੁੱਡੇ ਨਾਲੇ ਦੇ ਪਾਣੀ ਨਾਲ ਨਹਾ ਰਿਹਾ ਵਾਂ ਕਿਉਂਕਿ ਸਾਡੇ ਜਿਹੜਾ ਹੈਗਾ ਵਾ ਲੋ ਜੀ ਸਰਕਾਰ ਰਵਣੀਆਂ ਦੀ ਬੁੱਢਾ ਨਾਲਾ ਸਾਫ਼ ਕਰਵਾਇਆ ਸੀਗਾ ਤੇ ਉਹਦੇ ਪਾਣੀ ਚ ਅਸੀਂ ਨੋਂ ਲੱਗੇ ਪਾਣੀ ਦੇ ਲੋ ਕਿਦਾਂ ਕਿੱਡਾਗਾ ਮਸਲ ਵਿੱਚ ਆ ਕੈਂਸਰ ਬੰਦ ਰਿਆ ਵਾ ਹਾਂ ਤੇ ਸਾਡੇ ਲੋਕ ਮਰ ਰਹੇ ਆ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਇਹਨਾਂ ਨੂੰ ਵੋਟ ਪਾਉਣ ਦੀ ਲੋੜ ਨਹੀਂ ਆ ਸਾਡੇ ਜੋ ਆ ਕੈਂਸਰ ਨਾਲ ਮਰ ਰਹੇ ਆ ਪ੍ਰਾਈਵੇਟ ਹਸਪਤਾਲ ਭਰੇ ਪਏ ਆ ਮੈਂ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਅੱਜ ਗੱਡੇ ਵੀ ਬੱਚੇ ਦਾ ਤਾਂ ਵੇਖਦਾ ਸਵਾਲ ਆ ਸਾਡੇ ਜਿਹੜੇ ਹੈਗੇ ਆ ਮਾਮੇ ਦੇ ਵਾਸਤੇ ਕਰਾਂ ਮੇਰੇ ਵਾਸਤੇ ਬੜਾ ਔਖਾ ਕੰਮ ਆ ਦੇ ਕੋ ਬੁੱਢੇ ਨਾਲ ਪਾਣੀ ਲੈ ਕੇ ਆਇਆ ਵਾਂ ਤੇ ਮੈਂ ਆਪ ਇਹਨ ਕਢ ਲੈ ਦੂਜੀ ਲੋੜੀ ਬਣਾ ਦੂਜੀ ਲੋੜੀ ਕੰਮ ਨੇ